ਧਾਰਮਿਕ ਸਜ਼ਾ ਦੇ ਤਹਿਤ ਸੇਵਾ ਕਰਨ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਪਹੁੰਚੇ ਸੁਖਬੀਰ ਸਿੰਘ ਬਾਦਲ, ਸੁਰੱਖਿਆ ਦੇ ਦਿਖੇ ਸਖਤ ਪ੍ਰਬੰਧ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਧਾਰਮਿਕ ਸਜ਼ਾ ਦੇ ਪੰਜਵੇਂ ਪੜਾਅ ਤਹਿਤ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਬੁੱਧਵਾਰ ਨੂੰ ਸਵੇਰੇ 9 ਵਜੇ ਸੇਵਾ ਕਰਨ ਵਾਸਤੇ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਪਹੁੰਚੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਧਾਰਮਿਕ ਸਜ਼ਾ ਤਹਿਤ ਉਹਨਾਂ ਨੇ ਜਿੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਪਹਿਰੇਦਾਰੀ ਸ਼ੁਰੂ ਕੀਤੀ, ਉੱਥੇ ਹੀ ਲੰਗਰ ਹਾਲ ਵਿੱਚ ਸੰਗਤਾਂ ਦੇ ਜੂਠੇ ਬਰਤਨ ਵੀ ਸਾਫ਼ ਕੀਤੇ। ਦੱਸ ਦਿੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ 2 ਦਿਨ ਸ੍ਰੀ ਮੁਕਤਸਰ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਨਗੇ। ਅੱਜ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ ਨੇ ਸਵੇਰੇ 9 ਵਜੇ ਤੋਂ ਲੈ ਕੇ 10 ਵਜੇ ਤੱਕ ਨੀਲਾ ਚੋਲਾ ਪਹਿਨ ਕੇ, ਗਲੇ 'ਚ ਗੁਰਬਾਣੀ ਦੀ ਪਾਵਨ ਤੁਕ ਵਾਲੀ ਤਖਤੀ ਪਾ ਕੇ ਅਤੇ ਹੱਥ ਵਿੱਚ ਬਰਛਾ ਫੜ ਕੇ ਸ੍ਰੀ ਦਰਬਾਰ ਸਾਹਿਬ ਦੇ ਚੋਬਦਾਰ ਵਜੋਂ ਸੇਵਾ ਅਦਾ ਕੀਤੀ। ਉਸ ਤੋਂ ਬਾਅਦ ਉਹਨਾਂ ਨੇ 10 ਤੋਂ 11 ਵਜੇ ਤੱਕ ਕੀਰਤਨ ਸਰਵਣ ਕੀਤਾ, ਜਦਕਿ 11 ਤੋਂ 12 ਵਜੇ ਤੱਕ ਸੁਖਬੀਰ ਸਿੰਘ ਬਾਦਲ ਵੱਲੋਂ ਲੰਗਰ ਹਾਲ ਦੇ ਵਿੱਚ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਵੀ ਅਦਾ ਕੀਤੀ ਗਈ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ, ਸਾਬਕਾ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ, ਸੁੱਚਾ ਸਿੰਘ ਲੰਗਾਹ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ ਨੇ ਵੀ ਗੁਰਦੁਆਰਾ ਸਾਹਿਬ ਵਿੱਚ ਸੇਵਾ ਕੀਤੀ। ਉਧਰ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਦਿਖਾਈ ਦਿੱਤੇ ਗਏ।
ਭਾਈ ਤੁਰੇ ਚਲੋ ਵੀ, ਰਾਹ ਨਹੀਂ ਹੋਣਾ ਵੇ, ਤੁਰੇ ਚਲੋ ਨਾਲ ਨਾਲ।
ਦੇਖੋ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਇਆ ਸੀ, ਉਹਦੇ ਮੁਤਾਬਕ ਅੱਜ ਨੌਵੇਂ ਦਿਨ ਦੀ ਜਿਹੜੀ ਸੇਵਾ, ਉਹ ਲਗਾਤਾਰ ਚੱਲ ਰਹੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ, ਸਾਰੇ ਸੀਨੀਅਰ ਲੀਡਰਸ਼ਿਪ ਵੀ ਔਰ ਮੈਂ ਸਾਰੇ ਹੀ ਪਾਰਟੀ ਦੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਕਤਸਰ ਸਾਹਿਬ ਦੇ ਵਿੱਚ ਸਾਰੇ ਇੱਥੋਂ ਦੇ ਆਗੂ ਤੇ ਵਰਕਰ ਸਾਹਿਬਾਨ ਉਹ ਵੀ ਨਾਲ ਨਾਲ ਸੇਵਾ ਦੇ ਵਿੱਚ ਸ਼ਾਮਲ ਹੋਏ। ਕੱਲ੍ਹ ਨੂੰ ਸੇਵਾ ਦਾ ਇਸੇ ਜਗ੍ਹਾ ਦੇ ਉੱਤੇ ਆਖਰੀ ਦਿਨ ਹੈ ਔਰ ਪਰਸੋਂ 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾ ਕੇ ਤੇ ਫਿਰ ਇਹ ਸਾਰੀ ਸੇਵਾ ਜਿਹੜੀ ਹੈ ਸਾਡੀ ਸੰਪੂਰਨ ਹੋਏਗੀ। ਸੋ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਰਿਆਂ ਦੀ ਸੇਵਾ ਜਿਹੜੀ ਗੁਰੂ ਮਹਾਰਾਜ ਪ੍ਰਵਾਨ ਕਰੇ।
ਕਿ ਮਤਲਬ ਜੋ ਪਰਚਾ ਦਰਜ ਕੀਤਾ ਗਿਆ ਜੋ ਉਹਨਾਂ ਦੀ ਖੁਦ ਕਰਕੇ ਹੈ, ਜਿਹੜੀ ਗੱਲ ਟਾਈਮਿੰਗ ਦਾ ਕਿਹਾ ਜਾ ਰਿਹਾ, ਪਰਚਾ ਦਾ ਲੇਟ ਹੋਇਆ।
ਦੇਖੋ, ਗੱਲ ਇਹ ਹੈ ਕਿ ਗਵਰਨਮੈਂਟ ਵੱਲੋਂ ਕੋਈ ਕਸਰ ਨਹੀਂ। ਪਹਿਲਾਂ ਜਿਸ ਤਰੀਕੇ ਪ੍ਰੋਟੈਕਸ਼ਨ ਦੇ ਕੇ ਤੇ ਉਹਨੂੰ ਪ੍ਰਧਾਨ ਸਾਹਿਬ ਦੇ ਤੱਕ ਪਹੁੰਚਾਇਆ ਗਿਆ, ਉਹਦੇ ਵਿੱਚ ਵੀ ਸਰਕਾਰ ਦੋਸ਼ੀ ਹੈ। ਉਸ ਤੋਂ ਬਾਅਦ ਜਿਹੜਾ ਇਸ਼ੂ ਨੂੰ ਡਾਇਵਰਟ ਕਰਨ ਵਾਸਤੇ ਜਿਹੜਾ ਸਿੰਪਥੀ ਦਾ ਐਂਗਲ ਫਲੋਟ ਕੀਤਾ ਗਿਆ, ਉੱਥੇ ਵੀ ਸਰਕਾਰ ਦੀ ਜਿਹੜੀ ਹੈ ਮਾੜੀ ਨੀਤ ਸਾਹਮਣੇ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ FIR ਲਿਖੀ ਹੈ, ਉਹ ਵੀ ਕੇਸ ਨੂੰ ਖਾਤਮੇ ਵਾਲੇ ਪਾਸੇ ਤੋਰਨ ਵਾਲੇ ਪਾਸੇ ਹੈ। ਪਰ ਹਾਲੇ ਕੱਲ੍ਹ ਤੱਕ ਤਾਂ ਅਸੀਂ ਸੇਵਾ 'ਚ ਬਿਜ਼ੀ ਹਾਂ, ਪਰਸੋਂ ਅਰਦਾਸ ਹੋਣ ਤੋਂ ਬਾਅਦ ਬੜੇ ਵੱਡੇ ਖੁਲਾਸੇ ਹੋਣ।